ਤੇ ਸਾਡੀ ਜਿਹੜੀ ਸੀਆਈਏ ਬੰਦੀ ਟੀਮ ਸੀਗੀ ਜਿਹਨੂੰ ਆਪਣੇ ਰਜੇਸ਼ ਜੀ ਤੇ ਇਹਨਾਂ ਦੇ ਨਾਲ ਸੋਨ ਸੀਗੇ ਇੰਸਪੈਕਟਰ ਸਾਹਿਬ ਉਹ ਡੀਲ ਕਰੇ ਲੀਡ ਕਰ ਰਹੇ ਸੀਗੇ ਉਹ ਟੀਮ ਜਦੋਂ ਸਲੇਮ ਟਾਵਰੀ ਜਿਹੜਾ ਸ਼ੋਕਨਗਰ ਹੈ ਖਜੂਰਚੌਕ ਕੋਲੇ ਜਦੋਂ ਇਹ ਗਸ਼ਤੇ ਸੀਗੇ ਤੇ ਇਹਨਾਂ ਨੂੰ ਕਰੀਬ ਸ਼ਾਮੀ 4-5 ਵਜੇ ਦੀ ਗੱਲ ਹੈ ਇੱਕ ਬੰਦਾ ਇਹਨਾਂ ਨੂੰ ਸਸਪੀਸ਼ੀਅਸ ਜਿਹੜੀ ਹੈ ਹਾਲਤ ਦੇ ਵਿੱਚ ਦਿਖਿਆ ਤੇ ਇਹਨਾਂ ਆਪਣੀ ਟੀਮ ਨਾਲ ਉਹਨਾਂ ਨੂੰ ਰਾਉਂਡ ਅਪ ਕੀਤਾ ਤੇ ਉਹਨਾਂ ਤੋਂ ਪੁੱਛ ਕੇ ਜਿੱਤੀ ਤੇ ਜਦੋਂ ਉਹਨੂੰ ਚੈੱਕ ਕੀਤਾ ਉੱਥੇ ਮੌਕੇ ਤੇ ਸਾਡੇ ਏਸੀਪੀ ਸਾਹਿਬ ਵੀ ਆਈ ਸੀਗੇ ਸ਼ੋਕ ਜੀ ਤੇ ਵੈਰੀਫਾਈ ਕੀਤਾ ਤਾਂ ਉਹਦੇ ਕੋਲੋਂ 255 ਗ੍ਰਾਮ ਜਿਹੜੀ ਹੈਗੀ ਹੈ ਹਿਰੋਇਨ ਉਹਦੇ ਕੋਲੋਂ ਬਰਾਮਦ ਹੋਈ ਤੇ ਜਦੋਂ ਉਹਨੂੰ ਹੋਰ ਡੂੰਘਾਈ ਨਾਲ ਪੁੱਛ ਕੇ ਚ ਕੀਤੀ ਤੇ ਉਹਨੇ ਦੱਸਿਆ ਜੀ ਉਹਦੇ ਘਰ ਦੇ ਵਿੱਚ ਉਹਨੇ ਹੋਰ ਜਿਹੜੀ ਹੈਗੀ ਹੈ ਹਿਰੋਇਨ ਆ ਲੁਪਾਈ ਹੋਈ ਹੈ ਫਿਰ ਨਾਲ ਹੀ ਸਾਡੀ ਟੀਮ ਉਹਦੀ ਸਾਰੀ ਕਨਸੈਂਟ ਫਾਰਮ ਵਗੈਰਾ ਲੈ ਕੇ ਫਿਰ ਆਪਣੀ ਉਹਦੇ ਘਰ ਗਏ ਉਹ ਸਲੇਮਟਾਬੀ ਨੇੜੇ ਹੀ ਉਹਦਾ ਘਰ ਹੈਗਾ ਚੌਕ ਦੇ ਉੱਥੇ ਹੋਰ ਆਪਾਂ ਨੂੰ 4 ਕਿਲੋ 750 ਗ੍ਰਾਮ ਜਿਹੜੀ ਹੈਗੀ ਹੈ ਹੋਰ ਆਪਾਂ ਨੂੰ ਦੇਚੋ ਹਿਰੋਇਨ 4 किलो 755 ग्राम हीरोइन फिर और उसके बाद बरामद हुई जेड़ा दोषी है ए दा नाम कवरपाल है इस दोषी ते पहले भी जेड़ा हैगा अपना टिब्बा ठाणे से 50 दर्जे एनडीपीएस दा ओदे विच 15 ग्राम हीरोइन इदे च बरामद हुई सी बंदे तो उस उस पर्चे दे विच 2022 दे विच लुधियाना जेल तो बाहर आया सीगा बेसिकली जदों आपा इदी सारी तफ्तीश कीती सारा कुछ होना सी देख रहे हैं ਕਿ ਕਿਉਂਕਿ 27 ਤਾਰੀਖ ਨੂੰ ਅਸੀਂ ਇਹਨੂੰ ਜੱਜਕਾਲ ਜੱਸਾਪੁਰ ਪੇਸ਼ ਕੀਤਾ ਸੀਗਾ ਉਹਨਾਂ ਨੇ 2 ਦਿਨ ਦੀ ਰਿਮਾਂਡ ਦਿੱਤੀ ਸੀ ਹੁਣ ਪਰਸੋਂ ਅਸੀਂ ਕੱਲ ਅਸੀਂ ਫਿਰ ਇਹਨੂੰ ਪੇਸ਼ ਕਰਾਂਗੇ ਤੇ ਡਿਊਰਿੰਗ ਇਨਵੈਸਟੀਗੇਸ਼ਨ ਜਿਹੜੀ ਗੱਲ ਹੁਣ ਸਾਹਮਣੇ ਆਈ ਹੈ ਬਿਕੋਜ਼ ਇਹ ਜਿਹੜੀ ਜਿੰਨਾ ਵੀ ਸਮਾਨ ਆਂਦਾ ਸੀਗਾ ਇਹਦੇ ਲਿੰਕ ਜਿਹੜੇ ਹੈਗੇ ਪਾਕਿਸਤਾਨ ਨਾਲ ਜੁੜੇ ਹੋਏ ਆ ਇਹਦੇ ਵਿੱਚ ਇੱਕ ਹੋਰ ਬੰਦਾ ਸੀਗਾ ਜਿਹਦਾ ਕੀ ਨਾਮ ਹੈ ਸैम ਉਹ ਬੰਦਾ ਇਹਦੇ ਨਾਲ ਪਹਿਲੇ ਇਹਦੇ ਨਾਲ ਮਿਲ ਕੇ ਕੰਮ ਕਰਦਾ ਸੀਗਾ ਬਟ ਪਿਛਲੇ ਕੁਝ ਮਹੀਨਾ ਤੋਂ ਉਹ ਬੰਦਾ ਵੀ ਵਿੱਚ ਫਰਾਰ ਹੈ ਤੇ ਫਿਰ ਇਹਨਾਂ ਸਿੱਧੇ ਹੀ ਉਧਰਲੇ ਬੰਦਿਆਂ ਨਾਲ ਸਿੱਧੇ ਹੀ ਤਾਲਮੇਲ ਕਰ ਲਿਆ ਤੇ ਇਹ ਪਿਛਲੇ 4-5 ਸਾਲ ਤੋਂ ਇਹ ਨਸ਼ਾ ਚਿੱਟਾ ਆਪ ਵੀ ਪਿੰਦਾ ਸੀ ਤੇ ਵੇਚਦਾ ਵੀ ਸੀ ਤੇ ਇਸੇ ਲੜੀ ਦੇ ਵਿੱਚ ਪਿਛਲੇ ਕੁਝ ਸਮਾਂ ਪਹਿਲੇ ਇਹ ਉੱਥੇ ਆਪਣਾ ਜਿਹੜਾ ਵਾਗਾ ਬਾਰਡਰ ਹੈਗਾ ਉਸ ਤੋਂ 2 ਕਿਲੋਮੀਟਰ ਪਹਿਲਾਂ ਇਸਨੇ ਉਹਨਾਂ ਨਾਲ ਬੰਦਿਆਂ ਨਾਲ ਸੰਪਰਕ ਕਰਕੇ ਉਹਨਾਂ ਤੋਂ ਸਮਾਨ ਮੰਗਾਇਆ ਤੇ ਉਹ ਫਿਰ ਇਸ ਸਮਾਨ ਅੱਗੇ ਇਹਨੂੰ ਬਹਾ ਅੱਗੇ ਵੇਚਣਾ ਸੀਗਾ ਤੇ ਉਹੀ ਵੇਚਣ ਦੀ ਇਰਾਦੇ ਦੇ ਵਿੱਚ ਚੌਕ ਦੇ ਉੱਤੇ ਖੜਿਆ ਸੀਗਾ ਤੇ ਉਦੋਂ ਸਾਡੀ ਟੀਮ ਨੇ ਫਿਰ ਇਹਨੂੰ ਰਾਉਂਡ ਅਪ ਕਰਕੇ ਤੇ ਆ ਸਾਰੀ ਰਿਕਵਰੀ ਕੀਤੀ ਇਹ ਜੀ ਸਤੇ ਗਲੋਬ ਦੇ ਨਾਲ ਹੀ ਉਸ ਨੂੰ ਮੰਗਵਾਉਂਦੇ ਸੀ ਕਿ ਯਾਰ ਕੋਈ ਹੋਰ ਕੋਈ ਪਾਈਪ ਲਾਈਨ ਕਿਹੜੀ ਨਿਊ ਸਿਸਟਮ ਸੇ ਲਾ ਦਾ ਪਾਕਿਸਤਾਨ ਇਹ ਇਹ ਦੇਖੋ ਬੇਸਿਕਲੀ ਹੁਣ ਆ ਜਿਹੜਾ ਬੰਦਾ ਹੈ ਇਹ ਤੋਂ ਜਿਹੜਾ ਬੰਦਾ ਇਸਨੇ ਤਾਂ ਬੇਸਿਕਲੀ ਇੱਕ ਬੰਦੇ ਤੋਂ ਲਈ ਤੀ ਸੀ ਜਿਹੜਾ ਕਿ ਵਾਗਾ ਬਾਰਡਰ ਤੋਂ ਹੋਰ ਅਗੇ 2 ਕਿਲੋਮੀਟਰ ਸੀਗਾ ਹੁਣ ਜਦ ਅਸੀਂ ਉਸ ਬੰਦੇ ਨੂੰ ਫੜਾਂਗੇ ਕਹਾ ਤਾਂ ਸਾਨੂੰ ਪਤਾ ਲੱਗੇਗਾ ਕਿ ਉਹਦਾ ਮੈਕੈਨਿਜ਼ਮ ਕੀ ਸੀਗਾ ਉੱਥੋਂ ਐਗਜ਼ੈਕਟਲੀ ਮੰਗਵਾਉਂਦਾ ਫਿਰ ਲੁਧਿਆਣਾ ਕਿਤੇ ਕਿਤੇ ਲੁਧਿਆਣਾ ਕੋਈ ਦੋਸਤ ਨਾਲ ਲੱਗਦੇ ਜਿਹੜੇ ਇਹਨਾਂ ਨੂੰ ਸੇਲ ਕਰਦਾ ਹੋਵੇ ਕੀ ਇਹ ਕਵਾਂਟੀਟੀ ਚ ਕਰਦਾ ਸੀ ਸੇਲ ਜਾਂ ਇਹ ਇਕੱਲੇ ਇਕੱਲੇ ਨੂੰ ਸਪਲਾਈ ਨਹੀਂ ਇਹ ਜੀ ਇਦਾਂ ਇਹ ਛੋਟੇ ਛੋਟੇ ਵੀ ਸਪਲਾਈ ਕਰਦਾ ਸੀਗਾ ਮਤਲਬ ਡਾਇਰੈਕਟ ਵੀ ਵਿੱਚ ਬੰਦੇ ਵੀ ਸੀਗੇ ਜਿਹੜੇ ਗਾਂਹ ਸਪਲਾਈ ਕਰਦੇ ਸੀ ਤੇ ਡਾਇਰੈਕਟ ਵੀ ਕਰਦਾ ਸੀਗਾ ਇਹ ਸਾਰਾ ਕਿਹੜੇ ਕਿਹੜੇ ਉਹ ਬੰਦੇ ਸੀਗੇ ਤੇ ਗਾਂਹ ਕਿੰਨੂੰ ਸਪਲਾਈ ਕਰਦਾ ਸੀਗਾ ਉਹ ਜੀ ਤਫਤੀਸ਼ ਤਫਤੀਸ਼ ਦਾ ਵਿਸ਼ਾ ਹੈ ਉਹ ਹਾਲੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਨਹੀਂ ਜੀ ਫਿਲਹਾਲ ਤਾਂ ਇਹਦੇ ਵਿੱਚ ਡਰਗ ਮਨੀ ਤਾਂ ਡਰਗ ਮਨੀ ਤਾਂ ਫਿਲਹਾਲ ਨਹੀਂ ਅਸੀਂ ਫੜੀਏ ਇਕੱਲਾ ਸਮਾਨ ਟੋਟਲ ਹਿਰੋਇਨ ਜੀ ਆਪਣੇ ਕੋਲ ਹੈਗੀ ਆ 5 ਕਿਲੋ 10 ਗ੍ਰਾਮ ਹਿਰੋਇਨ ਟੋਟਲ ਉਹੀ ਮੈਂ ਪਹਿਲਾਂ ਤੁਹਾਨੂੰ ਦੱਸਿਆ ਕਿ ਇਹਦੇ ਵਿੱਚ ਹੋਰ ਵੀ ਬੰਦੇ ਹੈਗੇ ਆ ਪੂਰੇ ਜਿਹੜੇ ਟਰਾਂਜੈਕਸ਼ਨ ਦੇ ਵਿੱਚ ਹਾਲੇ ਆਪਣੇ ਕੋਲ ਇੱਕ ਬੰਦਾ ਕਾਬੂ ਆਇਆ ਹੈ ਤੇ ਇੱਕ ਜਿੱਦਾਂ ਮੈਂ ਨਾਂ ਦੱਸਿਆ ਉਹ ਵੀ ਵਿੱਚ ਬੰਦਾ ਫਰਾਰ ਹੈ ਪਹਿਲਾਂ ਵੀ ਹੈਬੋਲ ਥਾਣੇ ਪਰਚਾ ਦਰਜ ਹੈ ਉਹਦੇ ਵਿੱਚ ਵੀ ਸਾਡੀ ਟੀਮਾਂ ਲੱਗੀਆਂ ਹੋਈਆਂ ਨੇ ਹੋਰ ਵੀ ਬੰਦੇ ਜਿਹੜੇ ਹੈਗੇ ਉਹਨਾਂ ਦੇ ਨਾਮ ਸਾਹਮਣੇ ਆਏ ਉਹਨਾਂ ਨੂੰ ਫੜ ਕੇ ਤੁਹਾਡੇ ਸਾਹਮਣੇ ਫਿਰ ਤੁਹਾਡੇ ਨਾਲ ਸਾਂਝਾ ਕਰਾਂਗੇ ਇਹ ਹਿਸਟਰੀ ਕੇਸ ਹੈ ਕਿਦਾਂ ਇਸ ਬੰਦੇ ਦੀ ਅਕਿਊਜ਼ ਦੀ ਤਾਂ ਉਹੀ ਮੈਂ ਪਹਿਲੇ ਵੀ ਦੱਸਿਆ ਜੀ ਪਹਿਲੇ ਇਸ ਤੇ ਟਿੱਬਾ ਥਾਣੇ ਪਰਚਾ ਦਰਜ ਹੋਇਆ ਹੈ ਬਾਈ ਦੇ ਵਿੱਚ ਇਹਦੇ ਆਪਣਾ 15 ਗ੍ਰਾਮ ਐਨਡੀਪੀਐਸ ਦਾ ਪਰਚਾ ਦਰਜ ਹੋਇਆ ਸੀਗਾ ਉਹ ਫਿਰ 22 ਦੇ ਵਿੱਚ ਹੀ ਲੁਧਿਆਣਾ ਜੇਲ੍ਹ ਚੋਂ ਦਸੰਬਰ ਦੇ ਮਹੀਨੇ 'ਚ ਇਹ ਬਾਹਰ ਆਇਆ। ਇਹ ਸਭ ਕੁਝ ਕਿਵੇਂ ਆਇਆ ਜੀ ਜਿਹਦੀ ਰੂਲ ਲੰਦਾ ਸੀ ਇਹ ਬੀਸਿਕਲੀ ਜਿਹੜਾ ਬੰਦਾ ਮੈਂ ਦੱਸਿਆ ਨਾ ਸैम ਇਹ ਪਹਿਲਾਂ ਉਸ ਤੋਂ ਚਿੱਟਾ ਖਰੀਦਾ ਰਿਹਾ ਕਿਉਂਕਿ ਆਪ ਪੀੜ ਦਾ ਆਦੀ ਸੀਗਾ ਫਿਰ ਹੌਲੀ-ਹੌਲੀ ਕਰਕੇ ਜਿਹੜਾ ਬੰਦਾ ਉਹ ਐਡਿਕਟ ਹੁੰਦਾ ਹੈ ਫਿਰ ਉਹਨੂੰ ਉਹਦੀ ਪੂਰਤੀ ਕਰਨ ਦੇ ਲਈ ਫਿਰ ਉਸਦੇ ਸैम ਦੇ ਥਰੂ ਗਾਂਹ ਅੱਗੇ ਬੰਦਿਆਂ ਦੇ ਨਾਲ ਟੱਚ ਆਇਆ ਜਦੋਂ ਸैम ਪਾਸੇ ਹੋ ਗਿਆ ਤੇ ਫਿਰ ਉਹਨਾਂ ਬੰਦਿਆਂ ਨਾਲ ਸਿੱਧੇ ਕਰ ਲਿਆ। ਹਾਂਜੀ ਜੋ ਵੀ ਇਹਦੇ ਕੋਲ ਪ੍ਰਾਪਰਟੀਆਂ ਹੈਗੀਆਂ ਉਹਨੇ ਸਾਰਿਆਂ ਦੀ ਡਿਟੇਲ ਸਾਡੀ ਜੀ ਟੀਮ ਹੈ ਉਹ ਤਿਆਰ ਕਰ ਰਹੀ ਹੈ ਉਹ ਫਿਰ ਡਿਊਰਿੰਗ ਇਨਵੈਸਟੀਗੇਸ਼ਨ ਜਿੱਦਾਂ ਵੀ ਹੋਏਗਾ ਪ੍ਰਾਪਰਟੀ ਵੀ ਅਸੀਂ ਸੀਜ਼ ਕਰਾਂਗੇ ਜੀ ਫ੍ਰੀਜ਼ ਵੀ ਕਰਾਂਗੇ ਸਰ ਇਹ ਨਾਲ ਹੋਰ ਵੀ ਸਾਥੀ ਹੈ ਕਿ ਇਸ ਤਰ੍ਹਾਂ ਹਾਂਜੀ ਮੈਂ ਉਹ ਹੀ ਤੁਹਾਨੂੰ ਪਹਿਲੇ ਵੀ ਦੱਸਿਆ ਇਹਦੇ ਨਾਲ ਹੋਰ ਵੀ ਸਾਥੀ ਹੈਗੇ ਇਹਦੇ ਵਿੱਚ ਜਿਹਦੇ ਵਿੱਚ ਜਿੱਦਾਂ ਕਿ ਇੱਕ ਨਾਮ ਮੈਂ ਤੁਹਾਨੂੰ ਦੱਸਿਆ ਹੋਰ ਵੀ ਸਾਡੀ ਟੀਮ ਇਹਦੇ ਵਿੱਚ ਵੈਰੀਫਾਈ ਕਰਕੇ ਫਰਦਰ ਡਾਟਾ ਕਰ ਰਹੀ ਹੈ ਸਰ ਕਿੰਦਰ ਸਾਹਿਬ ਨੂੰ ਇਹ ਲੱਗੇ ਇਹ ਜੀ ਪਿਛਲੇ 4-5 ਸਾਲ ਤੋਂ ਇਹ ਕੰਮ ਕਰ ਰਿਹਾ ਸੀਗਾ ਇਹਦੀ ਉਮਰ ਕਰੀਬ 45 ਸਾਲ ਦੀ ਉਮਰ ਤੇ ਫਾਈਨੈਂਸ਼ੀਅਲੀ ਮਤਲਬ ਪੂਰ ਬ ਤੇ ਪਿਛਲੇ 4-5 ਸਾਲ ਤੋਂ ਇਹ ਕੰਮ ਕਰ ਰਹੇ ਸਰ ਕੋਈ ਸੋਸ਼ਲ ਮੀਡੀਆ ਲਿੰਕ ਤਾਂ ਨਹੀਂ ਇਹਦੇ ਵੀ ਹੋਰ ਦੀ ਡੀਲ ਕਰਦੇ ਹੋ ਨੇ ਨਹੀਂ ਫਿਲਹਾਲ ਇਹੋ ਜੀ ਕੋਈ ਗੱਲ ਡੂਰਿੰਗ ਇਨਵੈਸਟੀਗੇਸ਼ਨ ਸਾਹਮਣੇ ਨਹੀਂ ਸਰ ਜਿੰਨੀ ਗ੍ਰਸ ਸੀਨੀ ਡਰਨ ਪੜੀ ਗਿਆ ਅਮਾਉਂਟ ਕਿੰਨੀ ਵਾਪਸ ਕੀਤੀ ਇਹਦੀ ਆਪਾਂ ਦੇਖੋ ਅਮਾਉਂਟ ਵਾਈਜ਼ ਮੈਂ ਤੁਹਾਨੂੰ ਕੁਆਂਟੀਟੀ ਦੱਸ ਦੇਣਾ ਆਪਣੀ ਟੋਟਲ ਕੁਆਂਟੀਟੀ ਹੈ 5 ਕਿਲੋ 10 ਗ੍ਰਾਮ ਕੁਆਂਟੀਟੀ ਹੈ ਉਹ ਜੀ ਵੱਖਰੇ ਤੌਰ ਤੇ ਦੱਸਾਂਗੇ ਜੀ ਫਿਲਹਾਲ ਜੀ ਮੇਰੇ ਕੋਲ ਕਿਉਂਕਿ ਜਿਸ ਆਪਾਂ ਜਿਹੜੀ ਇਨਫੋਰਮੇਸ਼ਨ ਮੇਰੇ ਕੋਲ ਹੈ ਉਹ ਮੈਂ ਤੁਹਾਡੇ ਨਾਲ ਸਾਂਝਾ ਕਰ ਦੇਣਾ ਉਹ ਫਿਰ ਕੋਈ ਹੋਰ ਮੈਟਰ ਤੇ ਵੱਖਰੇ ਵੱਖਰੇ ਤਰੀਕੇ ਨਾਲ ਤੁਹਾਡੇ ਨਾਲ ਸਾਂਝਾ ਕਰਾਂਗੇ ਜੀ ਬਿਲਕੁਲ ਪੁਖਤਾ ਪ੍ਰਬੰਧ ਕਿਤੇ ਜਾ ਰਹੇ ਨੇ ਬਾਕੀ ਜੋ ਵੀ ਇਹਦਾ ਹੋਗਾ ਵੱਖਰੇ ਤੌਰ ਤੇ ਤੁਹਾਨੂੰ ਅਸੀਂ ਇਤਲਾਾ ਕਰ ਦਾਂਗੇ ਠੀਕ ਹੈ ਥੈਂਕ ਯੂ ਥੈਂਕ ਯੂ ਸਰ ਮਾਈਕ